ਮੈਂ ਨਾ ਇਹ ਪੰਜਾਬ ਵਾਸੀਆਂ ਨੂੰ ਇੱਕ ਬੇਨਤੀ ਵੀ ਕਰ ਰਿਹਾ ਤੇ ਨਾਲ ਇੱਕ ਰਾਏ ਵੀ ਮੰਗ ਰਿਹਾ। ਰਾਏ ਮੈਂ ਕਿਸ ਤਰ੍ਹਾਂ ਦੀ ਮੰਗ ਰਿਹਾ? ਮੇਰੇ ਕੋਲੇ ਬਹੁਤ ਸਾਰਿਆਂ ਦੇ ਪੀੜਤ ਲੋਕ ਆਉਂਦੇ ਨੇ, ਜਿਵੇਂ ਕੋਈ ਕਹਿੰਦਾ ਮੇਰੀ ਲੱਤ, ਮੇਰੀ ਕੋਈ ਲੱਤ ਦਾ ਕੋਈ ਇਲਾਜ ਕਰਵਾ ਦਿਓ, ਕੋਈ ਕਹਿੰਦਾ ਕੈਂਸਰ ਦਾ ਇਲਾਜ ਕਰਾ ਦਿਓ, ਕੋਈ ਕਹਿੰਦਾ ਮੇਰੀ ਕੋਈ ਹੈਲਪ ਕਰੋ, ਕੋਈ ਕਹਿੰਦਾ ਕੋਈ ਹੈਲਪ ਕਰੋ। ਇਹਦੇ ਵਿੱਚ ਹੁਣ ਗੱਲ ਕੀ ਆ, ਜਦੋਂ ਹੁਣ ਮੈਂ ਮੇਰਾ ਕੰਮ ਕੀ ਆ, ਮੈਂ ਜਿਹੜੀ ਏਜੰਟਾਂ ਦੇ ਖਿਲਾਫ ਲੜਾਈ ਲੜੀ ਜਾਂਦਾ, ਸਰਕਾਰ ਦੇ ਖਿਲਾਫ ਲੜਾਈ ਲੜੀ ਜਾਂਦਾ, ਪਰਚੇ ਭੁਗਤਣੇ ਉਹ ਤਰੀਕਾਂ ਵੀ ਭੁਗਤੀ ਜਾਂਦਾ, ਕਿਤੇ ਧਰਨਿਆਂ 'ਚ ਚਲਾ ਜਾਂਦਾ। ਮੇਰਾ ਕੰਮ ਹੈ ਕਿ ਜਿਹੜਾ ਕਿ ਸਾਡੇ ਪੰਜਾਬ ਦੇ ਮੁੱਦਿਆਂ ਦੀ ਗੱਲ ਕਰਨੀ, ਸਾਡੀ ਮੈਂ ਚਾਹੁੰਦਾ ਕਿ ਸਾਡਾ ਸਿਸਟਮ ਬਦਲੇ, ਉਹਦੇ ਲਈ ਮੈਂ ਲੜ ਰਿਹਾ। ਪਰ ਪੰਜਾਬ ਦੇ ਵਿੱਚ ਬਹੁਤ ਸਾਰੀਆਂ ਐਨ ਜੀ ਓ ਵੀ ਨੇਗੀਆਂ, ਮੈਂ ਇਹਨਾਂ ਲੋਕਾਂ ਨੂੰ ਕਹਿਣਾ ਵੀ ਐਨ ਜੀ ਓ ਕੋਲੇ ਜਾਓ, ਪਰ ਜਦੋਂ ਮੇਰੇ ਕੋਲੇ ਲੋਕ ਆਸਾਂ ਉਮੀਦਾਂ ਲੈ ਕੇ ਮੇਰੇ ਕੋਲੇ ਲੋਕ ਆਉਂਦੇ ਨੇਗੇ ਤਾਂ ਮੈਨੂੰ ਘਰੋਂ ਮੋੜਨ ਨੂੰ ਜੀਅ ਨਹੀਂ ਕਰਦਾ। ਅਸੀਂ ਨਾ ਕੀ ਕਰਿਆ, ਪਿਛਲੇ ਸਮੇਂ ਦੇ ਵਿੱਚ ਬਹੁਤ ਵੀਡੀਓ ਪਾਈਆਂ ਵੀ ਵੀ ਯਾਰ ਇਹਦੀ ਮਦਦ ਕਰ ਦਿਓ, ਇਹਦੀ ਮਦਦ ਕਰ ਦਿਓ। ਹੁਣ ਮੇਰਾ ਤੁਹਾਨੂੰ ਸਾਰਿਆਂ ਨੂੰ ਮੇਰੇ ਢਾਂਚੇ ਦਾ ਜਿਹੜੇ ਬਾਖੂਬੀ ਨਾਲ ਜਾਣਦੇ ਨੇ, ਮੇਰਾ ਕਿੰਨਾ ਕੁ ਮੈਂ ਅਮੀਰ ਹਾਂ, ਕਿਹੜੀ ਮੇਰੀ ਆਮਦਨ ਆ, ਕੀ ਮੇਰਾ ਕੰਮ ਆ, ਉਹ ਸਭ ਨੂੰ ਪਤਾ ਹੀ ਆ। ਪਰ ਹੁਣ ਜੇ ਮੈਂ ਇਹਨਾਂ ਦੀ ਵੀਡੀਓ ਪਾਉਣਾ, ਇਹਦੇ ਵਿੱਚ ਡਬਲ ਕੰਮ ਕੀ ਆ ਨਾ, ਜਿਹੜੀ ਕਿ ਮੈਂ ਡਰਦਾ ਯਾਰ ਇਸ ਚੀਜ਼ ਤੋਂ ਡਰਦਾ ਸੀ, ਖਾਤਾ ਨੰਬਰ ਵੀ ਸਿੱਧਾ ਪਾ ਦਿੰਦੇ ਆ, ਲੋਕਾਂ ਨੇ ਸਾਰਾ ਕੁਝ ਕਰ ਦਿੰਦੇ ਆ। ਪਰ ਮੈਂ ਇਹ ਚੀਜ਼ ਚਾਹੁੰਦਾ ਵੀ ਯਾਰ ਕੱਲ੍ਹ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਲੋਕ ਧੱਪ ਹੋਰ ਨਾ ਕੋਈ ਮੋਹਰ ਲਾ ਦੇਣ, ਹੋਰ ਨਾ ਕੋਈ ਧੱਪਾ ਲਾ ਦੇਣ। ਮੈਂ ਇਹ ਚੀਜ਼ ਪੁੱਛਣਾ ਚਾਹੁੰਦਾ ਵੀ ਹੁਣ ਇਹੋ ਜਿਹੇ ਲੋਕਾਂ ਦੀ ਅਸੀਂ ਵੀਡੀਓ ਪਾਈਏ, ਕੀ ਹੱਲ ਕਰੀਏ? ਕੋਈ ਮੇਰੇ ਕੋਲੇ ਆ ਕੇ ਕਹਿੰਦਾ ਸਾਡੀ ਕੁੜੀ ਦਾ ਵਿਆਹ ਕਰਨਾ ਜੀ, ਕੋਈ ਮੈਨੂੰ ਕਹਿੰਦਾ ਜੀ ਮੇਰੀ ਆਹ ਮਦਦ ਦੀ ਲੋੜ ਆ। ਹੁਣ ਜਦੋਂ ਕੋਈ ਦੁਖੀ ਬੰਦਾ ਆਉਂਦਾ, ਗੱਲ ਉਹਦੀ ਸੁਣਨੀ ਪੈਂਦੀ ਹੈ, ਕਿਉਂਕਿ ਨਾ ਮੈਂ ਦੁੱਖ ਕਿਸੇ ਦੁਖੀ ਦਾ ਦੁੱਖ ਦੇਖ ਸਕਦਾ। ਹੁਣ ਮੈਂ ਇਸ ਦੇ ਵਿੱਚ ਬਹੁਤ ਉਲਝਣ ਤਾਣੀ ਦੇ ਵਿੱਚ ਹਾਂ। ਉਲਝਣ ਤਾਣੀ ਦੇ ਵਿੱਚ ਕਿਵੇਂ ਆ, ਮੈਨੂੰ ਇਹ ਚੀਜ਼ ਮਹਿਸੂਸ ਹੁੰਦੀ ਆ ਵੀ ਲੋਕ ਲੋਕਾਂ ਦਾ ਆਰੀ ਦੇ ਦੰਦੇ ਇੱਕ ਪਾਸੇ ਹੁੰਦੇ ਨੇ, ਲੋਕਾਂ ਦੇ ਦੰਦੇ ਦੋਨਾਂ ਪਾਸੇ ਨੇਗੇ। ਲੋਕਾਂ ਨੇ ਇਹ ਕਹਿ ਦੇਣਾ ਭਾਨਾ ਪੈਸਾ ਕੱਟ, ਹਾਲਾਂ ਤੱਕ ਜਿੰਨੀਆਂ ਵੀ ਅਸੀਂ ਵੀਡੀਓ ਪਾਈਆਂ ਨੇ, ਅਗਲਾ ਸਿੱਧਾ ਫੋਨ ਨੰਬਰ ਸਿੱਧਾ ਸਾਰਾ ਕੁਝ ਪਾਉਣੇ ਆ। ਹੁਣ ਇਹ ਆਸਾਂ ਉਮੀਦਾਂ ਲੋਕ ਇੱਥੇ ਮੇਰੇ ਕੋਲ ਲੈ ਕੇ ਬਹੁਤ ਆਉਂਦੇ ਨੇਗੇ। ਮੇਰੀ ਪਹਿਲੀ ਗੱਲ ਤਾਂ ਲੋਕਾਂ ਨੂੰ ਬੇਨਤੀ ਇਹੀ ਆ ਕਿ ਮੇਰੀ ਕੋਈ ਐਨ ਜੀ ਓ ਨਹੀਂ ਹੈਗੀ, ਮੇਰੀ ਕੋਈ ਸੰਸਥਾ ਨਹੀਂ ਹੈਗੀ, ਕੱਖ ਨਹੀਂ ਹੈਗੀ। ਜਿੰਨੀ ਆਮਦਨ ਆ, ਜੋ ਕਿ ਆਮ ਘਰ ਦਾ ਮੁੰਡਾ ਤੁਹਾਨੂੰ ਸਭ ਨੂੰ ਪਤਾ ਹੀ ਆ, ਜੋ ਲੜਾਈਆਂ ਮੈਂ ਲੜ ਰਿਹਾ, ਨਾ ਤਾਂ ਇਹ ਕੋਈ ਐਮ ਐਲ ਏ ਲੜ ਰਹੇ ਨੇ, ਨਾ ਕੋਈ ਲੀਡਰ ਲੜ ਰਹੇ ਨੇ, ਨਾ ਕੋਈ ਪ੍ਰਸ਼ਾਸਨ ਲੜ ਰਹੇ ਨੇ। ਜਿਹੜੀਆਂ ਤੁਹਾਡੇ ਮੁੱਦਿਆਂ ਦੀ ਗੱਲ ਮੈਂ ਕਰ ਰਿਹਾ, ਇਹ ਗੱਲ ਕੋਈ ਨਹੀਂ ਕਰ ਸਕਦੇ। ਮੈਂ ਚਾਹੁੰਦਾ ਕਿ ਮੈਂ ਤੁਹਾਡੇ ਉਹ ਮੁੱਦਿਆਂ ਦੀ ਗੱਲ ਕਰਾਂ, ਪਰ ਇਸ ਕਰਕੇ ਮੇਰੇ ਕੋਲੇ ਬਹੁਤ ਘੱਟ ਗਿਣਤੀ ਦੇ ਵਿੱਚ ਆਇਆ ਕਰੋ। ਪਰ ਫਿਰ ਵੀ ਜਦੋਂ ਕੋਈ ਤੁਸੀਂ ਆ ਜਾਣ ਆ ਜਾਂਦੇ ਹੋ, ਮੈਂ ਇਹੀ ਤਾਂ ਮੈਂ ਲੋਕਾਂ ਨੂੰ ਇਹ ਸੁਝਾਅ ਪੁੱਛਣਾ ਚਾਹੁੰਦਾ ਵੀ ਇਹਨਾਂ ਦਾ ਹੱਲ, ਇਹ ਭਰਾਵਾਂ ਦਾ ਭੈਣਾਂ ਦਾ ਮੈਂ ਕੀ ਕਰਾਂ, ਕਿਉਂਕਿ ਮੈਥੋਂ ਕਿਸੇ ਦਾ ਵੀ ਦੁੱਖ ਨਹੀਂ ਦੇਖਿਆ ਜਾਂਦਾ। ਮੈਂ ਇੱਕ ਇਮੋਸ਼ਨਲ ਟਾਈਪ ਦਾ ਬੰਦਾ, ਅਸੀਂ ਵੀਡੀਓ ਪਾ ਦਿੰਦੇ ਹਾਂ, ਇਹ 'ਤੇ ਜ਼ਰੂਰ ਕੀ ਕਰਾਂ, ਇਹਨਾਂ ਦੇ ਵੀਡੀਓ ਪਾਈਏ, ਕੀ ਕਰੀਏ, ਜਾਂ ਕੋਈ ਇਹਨਾਂ ਦੀ ਮਦਦ ਜਿਹੜੀ ਕਰਨਾ ਚਾਹੁੰਦਾ, ਕਿਸ ਪ੍ਰਕਾਰ ਇਹ ਮਸਲਿਆਂ ਦੇ ਹੱਲ ਹੋਣੇ ਚਾਹੀਦੇ ਨੇ। ਮੈਂ ਇਹ 'ਤੇ ਬਹੁਤ ਦਿਮਾਗ ਦੇ ਵਿੱਚ ਐ ਹੁੰਦਾ, ਮੈਨੂੰ ਮੇਰੇ ਬੰਦੇ ਵੀ ਕਹਿੰਦੇ ਨੇ ਵੀ ਬਾਈ ਇਹ ਕੰਮ ਨਾ ਤੂੰ ਕਰਿਆ ਕਰ, ਵੀਡੀਓ ਨਾ ਲੋਕਾਂ ਦੀਆਂ ਪਾਇਆ ਕਰ, ਕਿਉਂਕਿ ਕਹਿੰਦੇ ਲੋਕਾਂ ਨੇ ਤੇਰੇ ਤੇ ਟੈਗ ਲਾ ਦੇਣਾ ਵੀ ਦੇਖੋ ਜੀ ਇਹ ਕੰਮ ਕਰ ਰਹੇ ਨੇ, ਉਹ ਕੰਮ ਕਰ ਰਹੇ ਨੇ। ਹਾਲਾਂਕਿ ਇੱਕ ਵੀ ਜਿਹੜੀ ਅਸੀਂ ਕੋਈ ਲੋਕਾਂ ਦੀ ਮਦਦ ਲਈ ਵੀਡੀਓ ਪਾਈ ਹੋਊ, ਉਹ 'ਤੇ ਸਾਡਾ ਕਿਸੇ ਦਾ ਬੰਦਾ ਨੰਬਰ ਨਹੀਂ ਮਿਲੂ, ਕੋਈ ਖਾਤਾ ਨਹੀਂ ਮਿਲੂ, ਸਾਰਾ ਸੱਦ ਸਿੱਧਾ ਸਾਰਾ ਕੁਝ ਮਿਲਦਾ ਬੰਦਿਆਂ ਦਾ। ਪਰ ਇਹ ਜਿਹੜੀ ਮੇਰੀ ਲੋਕਾਂ ਨੂੰ ਬੇਨਤੀ ਹੈ, ਮੇਰੇ ਕੋਲੇ ਤੁਸੀਂ ਇਸ ਮਸਲੇ ਲਈ ਬਹੁਤ ਘੱਟ ਆਇਆ ਕਰੋ। ਜਿਹੜਾ।